Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਕੁਲਚਾ ਘਰ ਦੀ ਸ਼ੁਰੂਆਤ ਹੁੰਦੀ ਏ ਤਾਂ ਉੱਥੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਸਾਈਂ ਸੁਲਤਾਨ ਜੀ ਪਹੁੰਚਦੇ ਨੇ। ਜਦ ਅਸੀਂ ਉਹਨਾਂ ਦੇ ਦੋ ਬੋਲ ਸੁਣੇ ਤੇ ਸਾਡੇ ਕੋਲੋਂ ਰਿਹਾ ਨਹੀਂ ਗਿਆ। ਅਕਸਰ ਹੀ ਕਹਿੰਦੇ ਨੇ ਜਿਹੜੇ ਦੋ ਬੋਲ ਹੁੰਦੇ ਨਾ, ਜਿਹੜੇ ਰੂਹ ਨੂੰ ਸਕੂਨ ਦਿੰਦੇ ਹੋਣ, ਗਾਇਕੀ ਉਹ ਆ ਜਿਹੜੀ ਰੂਹ ਨੂੰ ਸਕੂਨ ਦੇਵੇ। ਤਾਂ ਜਦੋਂ ਅਸੀਂ ਸਾਈਂ ਸੁਲਤਾਨ ਦੇ ਦੋ ਬੋਲ ਸੁਣੇ ਤਾਂ ਸਾਡੀ ਰੂਹ ਨੂੰ ਸਕੂਨ ਮਿਲਿਆ ਤੇ ਸਾਡੇ ਕੋਲੋਂ ਰਿਹਾ ਨਹੀਂ ਗਿਆ। ਅਸੀਂ ਤੁਹਾਡੇ ਨਾਲ ਸਰੋਤਿਓ ਮਿਲਾਉਂਦੇ ਹਾਂ ਉਹਨਾਂ ਦੇ ਨਾਲ ਤੇ ਉਹਨਾਂ ਦੇ ਕੋਲੋਂ ਆਪਾਂ ਗੀਤ ਵੀ ਸੁਣਦੇ ਹਾਂ। ਸਾਡੇ ਨਾਲ ਇਸ ਟਾਈਮ ਤੇ ਮੌਜੂਦ ਨੇ ਸਾਈਂ ਸੁਲਤਾਨ ਜੀ। ਸਾਈਂ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਸਾਈਂ ਜੀ, ਗੱਲਾਂ ਬਾਤਾਂ ਤੇ ਰਹਿਣਗੀਆਂ ਜਾਰੀ, ਸਾਡੇ ਸਰੋਤਿਆਂ ਨੂੰ ਦੋ ਬੋਲ ਜ਼ਰੂਰ ਸੁਣਾਓ।
ਓ ਦਿਲ ਫੋਲਾਂ ਤੇ ਕੀ ਫੋਲਾਂ, ਮੇਰੀ ਤੇ ਜ਼ੁਬਾਨ ਤੂੰ ਏਂ, ਜੇ ਤੂੰ ਚੁੱਪ ਏਂ ਤੇ ਕੀ ਬੋਲਾਂ, ਜੇ ਤੂੰ ਚੁੱਪ ਏਂ ਤੇ ਕੀ ਬੋਲਾਂ, ਕਿ ਮੈਂ ਪੰਜੇ ਜੇਬਾਂ ਭਰ ਲਈਆਂ, ਨੰਗ ਫੇਰ ਬਣਾ। ਮੈਂ ਕੀ ਸਾਂ ਰੱਬਾ ਭੁੱਲ ਚੁੱਕਿਆ ਵੇ, ਮੈਨੂੰ ਯਾਦ ਕਰਾ, ਮੈਂ ਪੰਜੇ ਜੇਬਾਂ ਭਰ ਲਈਆਂ।
ਬਹੁਤ ਵਧੀਆ। ਸਾਈਂ ਜੀ, ਜਿਹੜਾ ਕਲਾਕਾਰੀ ਆ ਜਾਂ ਜਿਹੜੀ ਆਵਾਜ਼ ਹੈ, ਇਹ ਤੇ ਕੁਦਰਤ ਦੀ ਦੇਣ ਆ, ਪਰ ਫਿਰ ਵੀ ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਗਾਉਣ ਦਾ ਸ਼ੌਂਕ ਹੈ ਸਾਈਂ ਜੀ ਨੂੰ ਕਿਵੇਂ ਪੈਦਾ ਹੋਇਆ?
ਬਚਪਨ ਤੋਂ ਹੀ ਸਾਡੇ ਨਾ ਇੱਕ ਸਾਡੇ ਪਿੰਡ ਇੱਕ ਅੱਗੇ ਘੋੜੀਆਂ ਕੱਢਣ ਆਉਂਦੇ ਹੁੰਦੇ ਸੀਗੇ। ਕੋਈ ਮੀਰ ਆਲਮ ਘੋੜੀ ਕੱਢਣ ਆਇਆ ਸੀਗਾ। ਉਹ ਨਾ ਬਾਬੇ ਕਿਤੇ ਤੁਰੇ ਆਉਂਦੇ ਸੀ ਪਹੀ ਦੇ ਉੱਤੇ, ਉਹਨਾਂ ਦੀ ਬੀੜੀ ਲੱਗੀ ਹੋਈ ਤੇ ਆਪਦੀ ਮੌਜ 'ਚ ਗਾਉਂਦੇ ਆਉਂਦੇ ਸੀਗੇ। ਉਹ ਨਾ ਮੇਰੀ ਬੜੀ ਅੰਦਰੋਂ ਰੂਹ ਨੂੰ ਛੂਹਿਆ, ਜਿਹੜੀ ਉਹਨਾਂ ਦੀ ਹੂਕ ਸੀਗੀ ਉਹਨਾਂ ਦੀ। ਤੇ ਉਹਦੇ ਚੋਂ ਮਤਲਬ ਮੈਨੂੰ ਵੀ ਕੁਛ ਮੈਨੂੰ ਲੱਗਦਾ ਕਿ ਚਿਣਗ ਫੁੱਟੀ ਤੇ ਮੈਂ ਉਹਨੂੰ ਬਹੁਤ ਉਦੋਂ ਬਾਅਦ ਸਰਚ ਕੀਤਾ, ਪਰ ਮੈਨੂੰ ਉਹ ਮਿਲੇ ਨਹੀਂ ਕਦੇ। ਅੱਛਾ ਜੀ।
ਸਾਈਂ ਜੀ, ਕਹਿੰਦੇ ਨੇ ਭੀੜ ਦੇ ਵਿੱਚ ਪਹਿਚਾਣ ਬਣਾਉਣੀ ਬਹੁਤ ਔਖੀ ਏ ਜੀ। ਪਰ ਤੁਸੀਂ ਭੀੜ ਦੇ ਵਿੱਚੋਂ ਅਲੱਗ ਆਪਣੀ ਪਹਿਚਾਣ ਇਸ ਟਾਈਮ ਤੇ ਬਣਾਈ ਹੋਈ ਆ। ਜੀ। ਤਾਂ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਗਾਉਂਦਾ ਸੀ ਕਿ ਜਾਂ ਇਹ ਕੁਦਰਤ ਨੇ ਤੁਹਾਡੇ ਤੇ ਹੀ ਬਖਸ਼ਿਸ਼ ਕੀਤੀ ਹੈ?
ਨਹੀਂ, ਸ਼ੌਕ ਸੀ। ਮੇਰੇ ਦੋ ਤਾਇਆ ਜੀ ਹੈਗੇ ਨੇ, ਮੇਰੇ ਫਾਦਰ ਸਾਹਿਬ ਨੂੰ ਸ਼ੌਕ ਸੀਗਾ ਇੰਸਟਰੂਮੈਂਟ ਦਾ। ਮੇਰੇ ਜਿਵੇਂ ਬੈਂਜੋ ਦਾ, ਹਾਰਮੋਨੀਅਮ ਦਾ, ਫਲੂਟ ਦਾ, ਇੰਨੇ ਸ਼ੌਕ ਸੀਗੇ, ਪਰ ਗਾਉਂਦਾ ਕੋਈ ਨਹੀਂ ਸੀਗਾ।
ਠੀਕ ਹੈ।
ਹਾਂ, ਬਿਲਕੁਲ।
ਅਗਲੇ ਦੋ ਬੋਲ ਫਿਰ ਸਾਡੇ ਸਰੋਤਿਆਂ ਨੂੰ ਕਿਹੜੇ ਸੁਣਾਉਣ ਜਾ ਰਹੇ ਹੋ?
ਕਿ ਸਭ ਸੌਖਾ ਸੀ, ਸਭ ਸਿੱਧਾ ਸੀ, ਤੂੰ ਤੁਰਿਆ ਈ ਹੇਰਾਂ ਫੇਰਾਂ ਨਾਲ। ਤੈਨੂੰ ਜ਼ਿੰਦਗੀ ਵਾਜਾਂ ਮਾਰ ਰਹੀ, ਓ ਤੂੰ ਸੁਣੀਆਂ ਨੇ ਪਰ ਦੇਰਾਂ ਨਾਲ। ਸਭ ਸੌਖਾ ਸੀ, ਸਭ ਸਿੱਧਾ ਸੀ, ਤੂੰ ਤੁਰਿਆ ਈ ਹੇਰਾਂ ਫੇਰਾਂ ਨਾਲ।
ਬਹੁਤ ਵਧੀਆ। ਸਾਈਂ ਜੀ, ਮੈਂ ਇੱਥੇ ਇੱਕ ਗੱਲ ਕਰਨੀ ਚਾਹੁੰਦਾ। ਅੱਜ ਦੀ ਜਿਹੜੀ ਗਾਇਕੀ ਆ, ਅੱਜ ਦਾ ਜਿਹੜਾ ਨੌਜਵਾਨ ਹੈ, ਉਹ ਹਿੱਟ ਹੋਣਾ ਚਾਹੁੰਦਾ ਹੈ, ਰਾਤੋਂ ਰਾਤ ਸਟਾਰ ਬਣਨਾ ਚਾਹੁੰਦਾ ਹੈ, ਚਾਹੇ ਜਿਹੋ ਜਿਹਾ ਮਰਜ਼ੀ ਉਹ ਗੀਤ ਨੂੰ ਚੁਣ ਕੇ। ਤੁਸੀਂ ਸੂਫੀ ਗਾਇਕੀ ਨੂੰ ਚੁਣਿਆ ਹੈ, ਕੀ ਸਮਝ ਕੇ ਇਸ ਖੇਤਰ ਦੇ ਵਿੱਚ ਆਏ ਜੋ?
ਮੈਨੂੰ ਸਕੂਨ ਮਿਲਦਾ ਸੀ, ਮੈਨੂੰ ਸੁਣ ਕੇ ਸਕੂਨ ਮਿਲਦਾ ਸੀ। ਤਾਂ ਮੈਨੂੰ ਇਹ ਲੱਗਦਾ ਸੀਗਾ ਕਿ ਨਹੀਂ, ਇਹ ਚੀਜ਼ ਮੇਰੇ ਵਾਸਤੇ ਹੈ ਜਾਂ ਮੈਂ ਇਸ ਚੀਜ਼ ਵਾਸਤੇ ਹਾਂ, ਮੈਨੂੰ ਇਹ ਲੱਗਦਾ ਸੀ। ਮੈਨੂੰ ਕਦੇ ਵੀ ਮਨ ਦੇ ਵਿੱਚ ਕਦੇ ਕਾਹਲੀ ਨਹੀਂ ਹੋਈ, ਕਦੇ ਕੋਈ ਭੱਜ ਦੌੜ ਨਹੀਂ ਮੱਚੀ। ਮੈਨੂੰ ਇਹ ਹੁੰਦਾ ਕਿ ਮੈਂ ਆਪਦੀ ਚਾਲ ਚੱਲਦਾ ਰਹਾਂ। ਤੇ ਮੈਨੂੰ ਕੁਦਰਤ, ਜਿਵੇਂ ਤੁਸੀਂ ਪਹਿਚਾਣ ਦੀ ਗੱਲ ਕੀਤੀ, ਤੁਸੀਂ ਭੀੜ ਚੋਂ ਪਹਿਚਾਣ ਦੀ ਗੱਲ ਕੀਤੀ, ਇਹ ਚੀਜ਼ਾਂ ਸਾਰੀਆਂ ਬਾਅਦ ਦੀਆਂ ਨੇ। ਪੈਸਾ ਧੇਲਾ, ਸ਼ੋਹਰਤ ਸਭ ਬਾਅਦ ਦੀ ਗੱਲ ਹੈ। ਤੁਸੀਂ ਆਪਣਾ ਕੰਮ ਕਰਦੇ ਜਾਓ, ਇਹ ਤਾਂ ਚੀਜ਼ਾਂ ਰਾਹ ਦੀਆਂ ਨੇ, ਆਪਣੇ ਆਪ ਮਿਲਦੀਆਂ ਜਾਂਦੀਆਂ ਨੇ ਜੀ।
ਸਾਈਂ ਦੇ ਪਹਿਲੇ ਬੋਲ, ਜਦੋਂ ਸਾਈਂ ਜੀ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਮੇਰੀ ਆਵਾਜ਼ ਹੈ, ਮੇਰੇ ਜਿਹੜੇ ਗਲੇ ਦੇ ਵਿੱਚ ਮਾਂ ਸਰਸਵਤੀ ਜੀ ਦਾ ਵਾਸ ਹੈ, ਉਹ ਜਿਹੜੇ ਪਹਿਲੇ ਬੋਲ ਜਿਹੜੇ ਨੇ, ਉਹ ਕਦੋਂ ਗੁਣਗੁਣਾਏ ਨੇ?
ਸਾਡੇ ਉੱਥੇ ਪਿੰਡ ਦੇ ਵਿੱਚ ਫੰਕਸ਼ਨ ਸੀ, ਉੱਥੇ ਸੰਤ ਰਾਮ ਉਦਾਸੀ ਜੀ ਦਾ ਮੈਂ ਗੀਤ ਗਾਇਆ ਸੀਗਾ, ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਮੇਰੇ ਲਹੂ ਦਾ ਕੇਸਰ ਰੇਤੇ 'ਚ ਨਾ ਰੁਲਾਇਓ। ਹੋਣਾ ਮੈਂ ਨਹੀਂ ਓ ਚਾਹੁੰਦਾ ਸੜ ਕੇ ਸਵਾਹ ਅਕੇਰਾਂ, ਹੋਣਾ ਮੈਂ ਨਹੀਂ ਓ ਚਾਹੁੰਦਾ ਸੜ ਕੇ ਸਵਾਹ ਅਕੇਰਾਂ। ਜਦ ਜਦ ਢਲੇਗਾ ਸੂਰਜ, ਕਣ ਕਣ ਮੇਰਾ ਜਲਾਇਓ, ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ।
ਸਾਈਂ ਜੀ, ਪਰਿਵਾਰ ਵੱਲੋਂ ਫਿਰ ਤੁਹਾਨੂੰ ਕਿਹੋ ਜਿਹੀ ਸਪੋਰਟ ਮਿਲੀ ਹੈ? ਕਿਉਂਕਿ ਬਹੁਤੇ ਪਰਿਵਾਰ ਇਸ ਖੇਤਰ ਨੂੰ ਚੰਗਾ ਨਹੀਂ ਸਮਝਦੇ, ਫਿਰ ਸਾਈਂ ਜੀ ਨੂੰ ਪਰਿਵਾਰ ਵੱਲੋਂ ਕਿਹੋ ਜਿਹੀ ਸਪੋਰਟ ਮਿਲੀ?
ਮੁਸ਼ਕਲਾਂ ਤਾਂ ਰਹੀਆਂ, ਪਰਿਵਾਰ ਵੱਲੋਂ ਵੀ ਮੁਸ਼ਕਲਾਂ ਰਹੀਆਂ, ਆਂਢ ਗੁਆਂਢ ਵੱਲੋਂ ਵੀ, ਸਮਾਜ ਵੱਲੋਂ ਵੀ ਮੁਸ਼ਕਲਾਂ ਰਹੀਆਂ, ਕਿਉਂਕਿ ਤੁਸੀਂ ਜਦੋਂ ਕੁਝ ਥੋੜ੍ਹਾ ਜਿਹਾ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹੋ ਨਾ, ਕਿਉਂਕਿ ਉਹਨਾਂ ਦੇ ਇੱਕੋ ਹੀ ਨਜ਼ਰੀਏ ਨਾਲ ਦੁਨੀਆ ਦੇਖੀ ਹੁੰਦੀ ਹੈ, ਤੇ ਥੋੜ੍ਹੀ ਜਿਹੀ ਮੁਸ਼ਕਲਾਂ ਆਈਆਂ ਸੀਗੀਆਂ, ਪਰ ਮੈਨੂੰ ਇਹ ਸੀਗਾ ਕਿ ਮੈਨੂੰ ਮੇਰੇ ਆਪਦੇ ਮਕਸਦ ਤੱਕ ਪਹੁੰਚਣਾ ਜ਼ਰੂਰੀ ਸੀਗਾ। ਮੈਨੂੰ ਗਾਉਣਾ ਸਿੱਖਣਾ, ਮੈਨੂੰ ਗਾਉਣ ਦੇ ਵਿੱਚ ਜਿਹੜਾ ਆਨੰਦ ਆਉਂਦਾ ਸੀਗਾ ਜਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਤੱਕ ਮੈਂ ਸੋਚਦਾ ਸੀ, ਉੱਥੇ ਤੱਕ ਪਹੁੰਚਣਾ ਮੇਰੇ ਵਾਸਤੇ ਬਹੁਤ ਜ਼ਰੂਰੀ ਸੀਗਾ। ਤਾਂ ਇਹ ਚੀਜ਼ਾਂ ਛੋਟੀਆਂ ਰਹਿ ਜਾਂਦੀਆਂ ਨੇ ਉਹਦੇ ਪਿੱਛੇ।
ਹੁਣ ਤੱਕ ਸਾਈਂ ਜੀ ਦੇ ਕਿੰਨੇ ਜਿਹੜੇ ਗੀਤ ਨੇ ਉਹ ਮਾਰਕੀਟ ਦੇ ਵਿੱਚ ਆ ਚੁੱਕੇ ਨੇ?
ਮੇਰੇ 12 ਤੋਂ 13 ਗੀਤ ਚਾਰ ਮੇਰੇ ਫਿਲਮਾਂ 'ਚ ਗੀਤ ਆ ਚੁੱਕੇ ਨੇ ਤੇ ਅਕਤੂਬਰ ਦੇ ਵਿੱਚ ਅਸੀਂ ਆਪਣੀ ਫਿਲਮ ਸ਼ੁਰੂ ਕਰ ਰਹੇ ਹਾਂ। ਇੱਕ ਹੁਣ ਪਹਿਲਾਂ ਫਿਲਮ, ਉਹਦੇ ਤੇ ਮੈਂ ਸਪੋਰਟਿੰਗ ਦੇ ਉੱਤੇ ਕੰਮ ਕੀਤਾ ਸਾਰਾ ਫਿਲਮ ਦੇ ਉੱਤੇ, ਉਹ ਆ ਰਹੀ ਹੈ, ਸਾਡੀ ਫਿਲਮ ਆ ਰਹੀ ਹੈ ਵੱਡਾ ਘਰ। ਤੇ ਤੋਂ ਉਮੀਦ ਕਰਦੇ ਹਾਂ ਤੁਸੀਂ ਆ ਸ਼ਾਇਦ ਮਈ ਦੇ ਵਿੱਚ ਰਿਲੀਜ਼ ਹੋਣੀ ਹੈ, ਤੁਸੀਂ ਵੀ ਉਹਨੂੰ ਪਿਆਰ ਬਖਸ਼ੋਗੇ ਤੇ ਦੇਖੋਗੇ ਤੁਸੀਂ ਇੱਕ ਵਾਰੀ, ਤੁਸੀਂ ਜ਼ਰੂਰ ਦੇਖਣ ਜਾਇਓ ਜਦੋਂ ਫਿਲਮ ਲੱਗੀ। ਤੇ ਬਾਕੀ ਫਿਲਮਾਂ ਦੇ ਵਿੱਚ ਅੱਗੇ ਪ੍ਰੋਜੈਕਟ ਆ ਰਹੇ ਨੇ।
ਅਕਸਰ ਹੀ ਕਹਿੰਦੇ ਹੁੰਦੇ ਕਿ ਸ਼ਾਹ ਬਿਨਾ ਪੱਤ ਨਹੀਂ ਤੇ ਗੁਰੂ ਬਿਨਾ ਗਤ ਨਹੀਂ। ਸਾਈਂ ਜੀ ਦਾ ਉਸਤਾਦ ਕੌਣ ਹੈ?
ਸਭ ਤੋਂ ਪਹਿਲਾਂ ਜਦੋਂ ਮੈਂ ਪਿੰਡ ਸਿੱਖਣਾ ਸ਼ੁਰੂ ਕੀਤਾ ਸੀਗਾ ਗਾਇਕੀ ਨੂੰ, ਤੇ ਸੁਰਿੰਦਰਪਾਲ ਰਾਗੀ ਸੀਗੇ, ਉਹਨਾਂ ਤੋਂ ਮੈਂ ਸਿੱਖਣਾ ਸ਼ੁਰੂ ਕੀਤਾ। ਫਿਰ ਜਿਹੜਾ ਮਤਲਬ ਫਿਰ ਸਕੂਲਾਂ ਕਾਲਜਾਂ ਦੇ ਵਿੱਚ ਮੈਂ ਜਿਹੜੇ ਪ੍ਰੋਫੈਸਰ ਸੀਗੇ, ਸਾਡੇ ਟੀਚਰ ਸੀਗੇ, ਉਹਨਾਂ ਤੋਂ ਜਿੰਨਾ ਜਿੰਨਾ ਮਿਲਦਾ ਗਿਆ ਸਿੱਖਦੇ ਗਏ। ਫਿਰ ਉਸਤਾਦ ਬਰਕਤ ਸਿੱਧੂ ਜੀ ਦੇ ਘਰ ਜਾ ਕੇ ਇਹ ਦੌੜ ਮੁੱਕੀ।
ਸਾਡੇ ਸਰੋਤੇ ਬੋਰ ਨਾ ਹੋਣ ਜੀ, ਨਾਲੋਂ ਨਾਲ ਆਪਾਂ ਉਹਨਾਂ ਦਾ ਮਨੋਰੰਜਨ ਵੀ ਕਰਦੇ ਜੀ। ਅਗਲਾ ਗੀਤ ਫਿਰ ਆਉਣ ਦਿਓ।
ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ, ਹੋ ਮੇਰੀ ਜ਼ਿੰਦਗੀ ਬਣਾ ਦੇ, ਹੋ ਮੇਰੀ ਜ਼ਿੰਦਗੀ ਬਣਾ ਦੇ, ਨਿਗਾਹ ਯਾਰ ਮਾਰ ਲੈ, ਮੈਨੂੰ ਕਿਤੋਂ ਨਾ ਕਿਤੋਂ ਤਾਂ ਤੂੰ ਆਵਾਜ਼ ਮਾਰ ਲੈ। ਜੀ।
ਸਾਈਂ ਜੀ, ਜਦੋਂ ਪਹਿਲੀ ਵਾਰ ਸਟੇਜ ਤੇ ਚੜ੍ਹਨ ਦਾ ਮੌਕਾ ਮਿਲਿਆ ਤੇ ਫਿਰ ਸਾਈਂ ਜੀ ਦੇ ਮਨ ਦੇ ਵਿੱਚ ਕਿੰਨਾ ਕੁ ਡਰ ਸੀ ਕਿ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਰੋਤੇ ਨੇ ਤੇ ਮੈਂ ਅੱਜ ਸਟੇਜ ਤੇ ਗਾਉਣ ਲੱਗਾ, ਕਿੰਨਾ ਕੁ ਜਿਹੜਾ ਸਾਈਂ ਨਰਵਸ ਉਸ ਟਾਈਮ ਤੇ ਹੋਇਆ ਸੀ?
ਮੈਨੂੰ ਅਸਲ ਦੇ ਵਿੱਚ ਮੈਂ ਨਾ, ਮੈਂ ਆਪਦੀ ਉਦੋਂ ਪਲੇਵੇ ਸਕੂਲ ਨਹੀਂ ਸੀ ਹੁੰਦੇ, ਉਦੋਂ ਵੱਡੇ ਭੈਣ ਭਰਾ ਦੇ ਨਾਲ ਸਕੂਲ 'ਚ ਆਪਾਂ ਇੱਦਾਂ ਹੀ ਚਲੇ ਜਾਂਦੇ ਸੀ ਤੇ ਮੈਂ ਇੱਦਾਂ ਹੀ ਚਲਾ ਜਾਂਦਾ ਸੀਗਾ। ਤੇ ਮੈਨੂੰ ਉਹ ਟੇਬਲ ਤੇ ਖੜ੍ਹ ਕੇ ਸਾਡੇ ਜਿਹੜੇ ਟੀਚਰ ਸੀ ਸ਼ਾਮ ਸਿੰਘ ਮਾਸਟਰ, ਉਹਨਾਂ ਨੇ ਗਵਾਤਾ। ਉਹਨਾਂ ਨੇ ਮੈਨੂੰ 5 ਰੁਪਏ ਇਨਾਮ ਦਿੱਤਾ। ਬਸ ਉਹ 5 ਰੁਪਏ ਦੇ ਇਨਾਮ ਨੂੰ ਮੈਂ ਹਰੇਕ ਵਾਰ ਨੂੰ ਗਾਉਣ ਲੱਗ ਗਿਆ। ਤੇ ਫਿਰ ਜਦੋਂ ਕੋਈ ਫੰਕਸ਼ਨ ਹੁੰਦਾ, ਮੈਨੂੰ ਐਂ ਹੁੰਦਾ ਸੀ ਕੁਛ ਨਾ ਕੁਛ 5 ਰੁਪਏ ਜਾਂ ਕੋਈ ਇਨਾਮ ਮਿਲੂਗਾ ਜਾਂ ਸਕੂਲ ਦੇ ਵਿੱਚ ਮੈਨੂੰ ਚਾਅ ਹੀ ਹੁੰਦਾ ਸੀ, ਮੈਨੂੰ ਡਰ ਤਾਂ ਕਦੇ ਲੱਗਿਆ ਨਹੀਂ। ਹਾਂਜੀ, ਚਾਅ ਚਾਅ 'ਚ ਹੀ ਪਤਾ ਨਹੀਂ।
ਫਿਰ ਉਹ ਸਟੇਜ ਤੇ ਪਹਿਲਾ ਜਿਹੜਾ ਗੀਤ ਸਾਈਂ ਜੀ ਨੇ ਕਿਹੜਾ ਗੁਣਗੁਣਾਇਆ?
ਮੈਂ ਉਹ ਜਿਹੜਾ ਤੁਹਾਨੂੰ ਪਹਿਲਾਂ ਸੁਣਾ ਕੇ ਹਟਿਆ, ਮੇਰੀ ਮੌਤ ਤੇ।
ਹੁਣ ਅਗਲਾ ਗੀਤ ਸਾਡੇ ਸਰੋਤਿਆਂ ਨੂੰ ਫਿਰ ਸੁਣਾਓ ਕੋਈ, ਇਹੋ ਜਿਹਾ ਗੀਤ ਸੁਣਾਓ ਕਿ ਸਰੋਤੇ ਸੁਣ ਕੇ ਨਾ ਕਹਿਣ ਵਾਹ ਕਿਆ, ਸਾਈਂ ਜੀ ਨੂੰ ਸਰਚ ਕਰਨ।
ਜੀ, ਅੱਛਾ, ਓਕੇ। ਹੋ ਛੱਡ ਰੁਸਵਾਈਆਂ ਵਿੱਚ ਪਿਆ ਲੱਭਣਾ ਕੀ ਮਾਹੀਆ, ਚਾਰ ਡੰਗ ਜ਼ਿੰਦਗੀ ਵੇ ਕਿਸੇ ਨਾਲ ਰੁੱਸਣਾ ਕੀ ਮਾਹੀਆ। ਹੋ ਬਾਜ਼ਾਰ ਵਕੇਂਦੇ ਪਾਵੇ, ਤੇਰਾ ਸਾਡੇ ਤੇ ਜੀ ਆ ਜਾਵੇ।
ਓ ਸੋਹਣਾ ਮੇਰਾ ਵੇ ਕਾਲਾ ਸੂਟ ਨਾ ਪਾਇਆ ਕਰ, ਯਾਰ ਸਾਡਾ ਬਣ ਵੇ ਜਾਂ ਸਾਡੇ ਸ਼ਹਿਰ ਨਾ ਆਇਆ ਕਰ। ਛੱਡ ਰੁਸਵਾਈਆਂ ਵਿੱਚ ਪਿਆ ਲੱਭਣਾ ਏ ਕੀ ਮਾਹੀਆ, ਚਾਰ ਡੰਗ ਜ਼ਿੰਦਗੀ ਵੇ ਕਿਸੇ ਨਾਲ ਰੁੱਸਣਾ ਕੀ ਮਾਹੀਆ।
ਬਹੁਤ ਵਧੀਆ। ਸ਼ੁਕਰੀਆ। ਸਾਈਂ ਜੀ, ਅੱਜ ਦੇ ਨੌਜਵਾਨਾਂ ਨੂੰ ਜਿਹੜੇ ਗਾਇਕੀ ਦੇ ਖੇਤਰ ਵਿੱਚ ਆਣ ਕੇ ਮਤਲਬ ਇਸ ਲਾਈਨ ਨੂੰ ਅਪਣਾਉਣਾ ਚਾਹੁੰਦੇ ਨੇ, ਪਰ ਉਹ ਰਾਤੋਂ ਰਾਤ ਸਟਾਰ ਬਣਨਾ ਚਾਹੁੰਦੇ ਨੇ, ਪਰ ਉਹ ਨਹੀਂ ਦੇਖਦੇ ਕਿ ਜਿਹੜਾ ਮੈਂ ਗੀਤ ਬੋਲਣ ਜਾ ਰਿਹਾ ਹਾਂ, ਇਹ ਸਮਾਜ ਦੇ ਵਿੱਚ ਕੀ ਮੈਸੇਜ ਦੇਵੇਗਾ। ਉਹਨਾਂ ਨੂੰ ਕੀ ਮੈਸੇਜ ਦੇਵੇਗਾ?
ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਪਹਿਲਾਂ ਤਾਂ ਜਿਹੜੀ ਇੱਕ ਸਟਾਰ ਤੇ ਇੱਕ ਗਾਇਕ, ਦੋਨਾਂ ਦੇ ਵਿੱਚ ਫਰਕ ਹੈ। ਗਾਇਕ ਬਣਨ ਦੇ ਰਾਹ ਵੱਖਰੇ ਨੇ, ਸਟਾਰ ਬਣਨ ਦੇ ਰਾਹ ਵੱਖਰੇ ਨੇ। ਦੂਸਰਾ ਇਹ ਹੈ ਕਿ ਮੈਂ ਇਹੀ ਚਾਹੂੰਗਾ ਕਿ ਤੁਹਾਡੀ ਜ਼ਿੰਦਗੀ ਦੇ ਨਾਲ ਕਿਸੇ ਦੀ ਜ਼ਿੰਦਗੀ ਦਾ ਨੁਕਸਾਨ ਨਾ ਹੋਵੇ, ਤੁਹਾਡੀ ਸੋਚ ਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ। ਇਹੀ ਸਭ ਤੋਂ ਮੈਂ ਮਤਲਬ ਸਭ ਨੂੰ ਇਹ ਮੈਸੇਜ ਦਿੰਦਾ ਕਿ ਤੁਸੀਂ ਜਿਹੜੀ ਸੋਹਣੀ ਜ਼ਿੰਦਗੀ ਹੈ, ਇਹ ਸੋਹਣੀ ਧਰਤੀ ਹੈ, ਸੋਹਣਾ ਪੰਜਾਬ ਹੈ, ਸੋਹਣਾ ਤੁਹਾਡਾ ਪਿੰਡ ਆ, ਸੋਹਣੀਆਂ ਗਲੀਆਂ ਨੇ, ਤੁਸੀਂ ਇਸ ਨੂੰ ਬਣਾ ਸਵਾਰ ਕੇ ਰੱਖੋ, ਇਸ ਨੂੰ ਜਿਉਂਦਾ ਕਰੋ, ਇਸ ਨੂੰ ਵਸਦਾ ਰਸਦਾ ਕਰੋ, ਤਾਂ ਕਿ ਆਪਣਾ ਪੰਜਾਬ ਤੇ ਆਪਣਾ ਸਾਰੀ ਜਿਹੜੀ ਮਤਲਬ ਦੁਬਾਰਾ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਆ ਰੋਗ ਲੱਗ ਚੁੱਕੇ ਨੇ, ਸੁੰਨਾ ਵੀ ਹੋ ਰਿਹਾ ਪੰਜਾਬ, ਤਾਂ ਕਿ ਦੁਬਾਰਾ ਫੇਰ ਹੱਸਦਾ ਵਸਦਾ ਬਣੇ ਪੰਜਾਬ।
ਲਾਸਟ ਤੇ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਅੰਤਰਾ ਤੇ ਸਥਾਈ ਜ਼ਰੂਰ ਸੁਣਾ ਦਿਓ।
ਜੀ। ਨਿੱਕੀ ਜਿਹੀ ਵਜ੍ਹਾ ਏ ਦੁੱਖ ਤਾਈਓਂ ਇੰਨੇ ਜਰਦੇ, ਤੈਨੂੰ ਵੇ ਤੈਨੂੰ ਵੇ ਤੈਨੂੰ ਪਿਆਰ ਕਰਦੇ, ਤੈਨੂੰ ਵੇ ਤੈਨੂੰ ਵੇ ਤੈਨੂੰ ਪਿਆਰ ਕਰਦੇ। ਲੱਭਿਆ ਏ ਤੈਨੂੰ ਵੇ ਖੁਦਾ ਦੇ ਨਾਲ ਲੜ ਕੇ, ਹੋ ਮੱਥੇ ਘਿਸ ਘਿਸ ਕੇ ਨਮਾਜ਼ਾਂ ਪੜ੍ਹ ਪੜ੍ਹ ਕੇ, ਮੱਥੇ ਘਿਸ ਘਿਸ ਕੇ ਨਮਾਜ਼ਾਂ ਪੜ੍ਹ ਪੜ੍ਹ ਕੇ, ਮਰ ਹੀ ਨਾ ਜਾਵੀਂ ਤੇਰੇ ਪਿੱਛੇ ਰਹੇ ਮਰਦੇ, ਤੈਨੂੰ ਵੇ ਤੈਨੂੰ ਵੇ ਤੈਨੂੰ ਪਿਆਰ ਕਰ।
ਬਹੁਤ ਵਧੀਆ।
ਸ਼ੁਕਰੀਆ।
ਸਾਈਂ ਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ, ਸ਼ੁਕਰੀਆ।
ਸੋ ਅੱਜ ਕੁਲਚਾ ਘਰ ਦੇ ਵਿੱਚ ਸਾਈਂ ਜੀ ਪਹੁੰਚੇ ਹੋਏ ਨੇ, ਤੁਸੀਂ ਇਹਨਾਂ ਦੇ ਬਾਰੇ ਦੋ ਬੋਲ ਕੀ ਬੋਲਣਾ ਚਾਹੋਗੇ?
ਬਸ ਜੀ, ਮੇਰਾ ਤੇ ਹਰ ਵੇਲੇ ਇੱਕੋ ਗੱਲ ਹੁੰਦੀ ਹੈ, ਇਹ ਸਾਈਂ ਜੀ ਨੇ ਤੇ ਇਹਨਾਂ ਦੀ ਜਿਹੜੀ ਲੀਨ ਲੱਗੀ ਹੈ ਨਾ, ਉਹ ਸਿੱਧੇ ਸਾਈਂ ਨਾਲ ਲੱਗੀ ਹੋਈ ਹੈ।
ਠੀਕ ਹੈ।
ਤੇ ਸਰੋਤਿਆਂ ਨੂੰ ਬੇਨਤੀ ਹੈ, YouTube ਤੇ ਜਾਓ, ਸਾਈਂ ਸੁਲਤਾਨ ਜੀ ਨੂੰ ਸਰਚ ਕਰੋ, ਇਹਨਾਂ ਦੇ ਬਹੁਤ ਖੂਬਸੂਰਤ ਗੀਤ ਹਨ, ਉਹਨਾਂ ਨੂੰ ਜ਼ਰੂਰ ਸੁਣੋ। ਮਿਹਰਬਾਨੀ।
ਧੰਨਵਾਦ ਜੀ। ਇਹ ਸਨ ਸਾਈਂ ਜੀ, ਸਾਈਂ ਸੁਲਤਾਨ ਜੀ, ਜਿਨ੍ਹਾਂ ਨੇ ਬਹੁਤ ਪਿਆਰੀਆਂ ਗੱਲਾਂ ਕੀਤੀਆਂ ਨੇ, ਬਹੁਤ ਚੰਗਾ ਮੈਸੇਜ ਦਿੱਤਾ ਤੇ ਬਹੁਤ ਸੋਹਣੇ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਜਿਹੜੇ ਗੀਤ ਨੇ, ਜਿਹੜੇ ਰੂਹ ਨੂੰ ਸਕੂਨ ਦੇਣ ਵਾਲੇ ਜਿਹੜੇ ਗੀਤ ਨੇ, ਉਹ ਸੁਣਾਏ ਨੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।